ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਗੀਚਾ ਸਿੰਘ, ਜ਼ਿਲ੍ਹਾ ਆਗੂ BKU Dakaunda. ਵੇਖੋ ਜੀ, ਗੱਲ ਅਸੀਂ ਜਿਹੜੀ ਅੱਜ ਕਰਨ ਜਾ ਰਹੇ ਹਾਂ, ਇਹ ਬਹਾਦਰ ਕਾ ਜਿਹੜਾ ਰਜਬਾਹਾ ਹੈ, ਇਹਦੇ ਵਿੱਚ ਪਾਣੀ ਛੱਡਿਆ ਗਿਆ ਸੀ ਥੋੜ੍ਹਾ ਜਿਹਾ ਤਰਾਈ ਵਾਸਤੇ, ਬਈ ਇਹਨੂੰ ਤਰਾਈ ਕੀਤੀ ਜਾਵੇ।
ਤਰਾਈ ਵਾਸਤੇ।
ਅਜੇ ਥੋੜ੍ਹਾ ਜਿਹਾ ਪਾਣੀ ਛੱਡਿਆ ਹੈ। ਇਹ ਤੁਸੀਂ ਦੇਖ ਲਓ, ਇਹ ਕੈਮਰਾ ਲਾ ਕੇ ਦਿਖਾ ਦਿਓ ਦੋਨਾਂ ਪਾਸੋਂ, ਇੱਧਰ ਵੀ।
ਆਹ ਵੇਖੋ ਥੱਲੇ।
ਆਹ ਥੱਲੇ।
ਆਹ ਵੇਖੋ, ਥੱਲੇ ਸਾਰੀ ਬਹਿ ਗਈ ਹੈ, ਥੱਲੋਂ ਸਾਰੀ ਥੱਲੇ ਹੀ ਬਹਿੰਦੀ ਜਾਂਦੀ ਹੈ।
ਇਹ ਜਿਹੜੀ ਮਤਲਬ ਕਿ ਇਹਨਾਂ ਨੂੰ ਠੇਕੇਦਾਰਾਂ ਨੂੰ ਉਦੋਂ
ਆਹ ਵੇਖੋ ਜੀ, ਥੱਲੇ ਸਾਰੀ।
ਤੁਸੀਂ ਆਪਣਾ ਫੋਨ ਫੜ ਲਓ, ਮੈਂ ਤੁਹਾਨੂੰ ਸੈਂਡ
ਹੋ ਜਾ। ਹਾਂ, ਠੀਕ ਹੈ।
ਇਹ ਤੁਸੀਂ ਦੇਖ ਲਓ ਬਈ ਇਹ ਜਿਹੜਾ ਪਾਰਾ ਹੈ, ਇਹ ਦੂਜੇ ਪਾਸੇ ਵੀ ਦਿਖਾ ਦਿਓ, ਥੋੜ੍ਹਾ ਜਿਹਾ ਪਰੇ ਹੋ ਜਾਓ। ਜਵਾਨਾ, ਤੂੰ ਇਹ ਕੈਮਰਾ ਲਾ ਕੇ
ਇਹਨੂੰ ਵਿਖਾਣਾ।
ਹਾਂਜੀ, ਹਾਂਜੀ।
ਨਹੀਂ, ਦੂਰੋਂ ਪਤਾ ਲੱਗ ਹਾਂ, ਪੂਰੀ ਤਰ੍ਹਾਂ ਦਿਖਾ ਦੇ।
ਕੋਈ ਗੱਲ ਨਹੀਂ, ਮੈਂ ਜ਼ੂਮ ਕਰ ਲੈਂਦਾ। ਹਾਂਜੀ। ਇਹ ਵੀ ਪਾੜਾਂ ਪੈ ਚੁੱਕੀਆਂ ਨੇ।
ਹਾਂ, ਪਾੜਾਂ ਪੈ ਗਈਆਂ ਨੇ। ਹਾਂਜੀ, ਹੁਣ ਤਾਂ ਕੈਮਰਾ ਲਾ ਇੱਥੇ। ਹਾਂਜੀ, ਇਹ ਤੁਸੀਂ ਦੇਖ ਚੁੱਕੇ ਜੇ ਵੀ ਇਹ ਜਿਹੜੀਆਂ ਪਾੜਾਂ ਪੈ ਚੁੱਕੀਆਂ ਨੇ, ਇਹ ਮਿੱਟੀ ਥੱਲੇ ਬਹਿ ਚੁੱਕੀ ਏ। ਜਦੋਂ ਇਹ ਠੇਕੇਦਾਰ ਇਹ ਥੱਲੇ ਗੱਟੇ ਔਰ ਲਿਫਾਫੇ ਸੁੱਟ ਰਿਹਾ ਸੀ ਨਾ, ਤੇ ਸਾਡੇ ਬਲਾਕ ਦੇ ਪ੍ਰੈਸ ਸਕੱਤਰ ਮੰਗਲਦਾਸ ਜੀ ਢੋਟ ਇੱਥੇ ਮੌਜੂਦ ਸਨ। ਉਹਨਾਂ ਨੇ ਇਹਨੂੰ ਰੋਕਿਆ ਵੀ ਸੀ ਵੀ ਤੁਸੀਂ ਇਹਦੇ ਥੱਲੇ ਲਿਫਾਫੇ ਜਾਂ ਗੱਟੇ ਨਾ ਪਾਓ, ਇਹ ਜ਼ਮੀਨ ਥੱਲੇ ਦੱਬੇਗੀ। ਅਜੇ ਇਹਦੇ 'ਚ ਤਰਾਈ ਵਾਸਤੇ ਪਾਣੀ ਛੱਡਿਆ ਗਿਆ, ਪਾਣੀ ਲੀਕ ਹੋ ਚੁੱਕਿਆ ਹੈ, ਇਹ ਥੱਲੇ ਮਿੱਟੀ ਬੈਠ ਚੁੱਕੀ ਹੈ। ਤੇ ਇਹਦੇ ਬਾਰੇ ਮੰਗਲਦਾਸ ਜੀ ਤੁਹਾਨੂੰ ਖੋਲ੍ਹ ਕੇ ਦੱਸਣਗੇ, ਕਿਉਂਕਿ ਉਸ ਮੌਕੇ ਤੇ ਮੌਜੂਦ ਸਨ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਠੇਕੇਦਾਰ ਨੇ ਤਾਂ ਸਾਡੀ ਗੱਲ ਸੁਣੀ ਨਹੀਂ। ਅਸੀਂ ਅੱਜ ਤੋਂ ਕੋਈ ਲਗਭਗ 10 ਦਿਨ ਪਹਿਲਾਂ ਠੇਕੇਦਾਰ ਸਾਹਿਬ ਨੂੰ ਮਿਲੇ ਸਾਂ। ਇਸ ਨਹਿਰ ਦੀ ਜਦੋਂ ਬਣਨ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਛਟਾਈ ਹੋ ਰਹੀ ਸੀ। ਲਗਭਗ ਮੇਰਾ ਖੇਤ ਆ ਨਾਲ ਏ, ਮੈਂ ਇਸ ਜਦੋਂ ਦੀ ਇਹ ਸ਼ੁਰੂ ਹੋਈ ਹੈ, ਮੈਂ ਦੋ ਤਿੰਨ ਗੇੜੇ ਉੱਥੇ ਜ਼ਰੂਰ ਮਾਰਦਾ। ਮੈਂ ਠੇਕੇਦਾਰ ਨੂੰ ਮਿਲ ਕੇ ਇਹ ਗੱਲ ਕਹੀ ਸੀ ਵੀ ਜਿਹੜਾ ਤੁਸੀਂ ਡੱਬ, ਗੰਦ, ਲਿਫਾਫੇ ਜੋ ਤੁਸੀਂ ਨੱਪ ਰਹੇ ਜੇ, ਮਾੜਾ ਜਿਹਾ ਇੱਧਰ ਕਰਕੇ ਵਿਖਾਵੀਂ, ਜਿਹੜੇ ਆ ਲਿਫਾਫੇ ਸਾਰੇ ਅੱਧੇ ਨਾਲੋਂ ਜ਼ਿਆਦਾ ਇਹਨਾਂ ਵਿੱਚ ਨੱਪੇ ਨੇ। ਆਹ ਜਿਹੜੀ ਢੇਰੀ ਲੱਗੀ ਪਈ ਹੈ।
ਹਾਂਜੀ, ਹਾਂਜੀ। ਢੇਰ ਪਿਆ।
ਇਹ ਪੱਟਣ ਇਹਨਾਂ ਨੂੰ ਮੈਂ ਕਿਹਾ ਸੀ ਵੀ ਪੱਟ ਕੇ ਥੱਲੋਂ ਕੱਢੋ ਲਿਫਾਫੇ, ਇਹਨਾਂ ਨਹੀਂ ਕੋਈ ਅਸਰ ਸਾਡੀ ਗੱਲ ਤੋਂ ਕੀਤਾ। ਲਗਭਗ ਮੇਰੀ ਉਮਰ 55 ਸਾਲ ਦੀ ਹੋ ਚੁੱਕੀ ਹੈ। ਜਦੋਂ ਇਹ ਕੱਚਾ ਨਹਿਰ ਸੀ ਤੇ ਆਹ ਪਾਰਾ ਸਾਰਾ ਕਮਜ਼ੋਰ ਹੈ, ਪਿੱਛੋਂ ਤੱਕ ਮੈਂ ਕੈਮਰੇ ਵਾਲੇ ਨੂੰ ਕਹਾਂਗਾ ਸਾਰਾ ਵਿਖਾਓ। ਇਹ 5 ਫੁੱਟ ਬਾਨੇ ਨਾਲ ਇੱਧਰ ਛੱਡਿਆ ਹੈ। ਪਹਿਲਾਂ ਤਾਂ ਇਹ ਨਕਸ਼ੇ ਤੋਂ ਨਹਿਰ ਹੀ ਇੱਧਰ ਨੂੰ ਲਾਏ ਨੇ, ਜਿਹੜੀ ਆਹ ਤਾਰ ਵਿੱਚ ਖੜੀ ਹੈ, ਇਹ ਪਹਿਲਾਂ ਸਾਡੀ ਤਲੇ ਦੇ ਵਿੱਚ ਤਾਰ ਹੈਗੀ ਸੀ। ਹੁਣ ਵੇਖ ਲਓ ਨਹਿਰ ਕਿੰਨੀ ਇੱਧਰ ਨੂੰ ਆ ਗਈ। ਆਹ ਪਾਰਾ ਸਾਰਾ ਕਮਜ਼ੋਰ ਹੈ। ਇਹ ਕਹਿੰਦੇ ਨੇ, ਠੇਕੇਦਾਰ ਸਾਹਿਬ ਕਹਿ ਰਹੇ ਨੇ ਵੀ ਅਸੀਂ ਇਹਦੇ ਤੇ ਬਾਅਦ ਵਿੱਚ ਮਿੱਟੀ ਪਾਵਾਂਗੇ। ਇਹਦੀ ਲਤਾੜ ਨਹੀਂ ਹੋਈ।
5 ਫੁੱਟ ਦੇ ਉੱਤੇ ਨਾ ਕੋਈ ਟਰੈਕਟਰ ਚੱਲੇਗਾ, ਨਾ ਟਰਾਲੀ ਚੱਲੇਗੀ। ਇਹ ਮਿੱਟੀ ਸੁੱਟਣਗੇ, ਉਹ ਪੋਲੀ ਰਵੇਗੀ, ਜਿਸ ਤਰ੍ਹਾਂ ਆਹ ਮਿੱਟੀ ਪੋਲੀ ਰਹਿ ਗਈ ਏ। ਆਹ ਤੁਸੀਂ ਵੇਖ ਲਓ, ਰਾਤੀ ਪਾਣੀ ਛੱਡਿਆ, ਅਜੇ ਇਹਦੇ ਵਿੱਚੋਂ ਥੋੜਾ ਸੋਰੇ ਨਾਲ ਪਾਣੀ ਪੈਂਦਾ ਪਿਆ, ਇੰਨੀ ਮਿੱਟੀ ਬਹਿ ਗਈ, ਸਾਰਾ ਪਟੜਾ ਸਾਰਾ ਥੱਲੋਂ ਖਾਲੀ ਹੋ ਗਿਆ ਹੈ। ਜਦੋਂ ਲਗਾਤਾਰ ਸਰਕਾਰ ਕਹਿੰਦੀ ਅਸੀਂ ਇਹ 12 ਮਾਸੀ ਨਹਿਰ ਚਲਾਵਣੀ ਹੈ, ਜੇ 12 ਮਾਸੀ ਨਹਿਰ ਚੱਲਦੀ ਹੈ, ਜਦੋਂ ਲਗਾਤਾਰ ਪਾਣੀ ਚੱਲੇਗਾ, ਤੁਸੀਂ ਹਿਸਾਬ ਲਾ ਲਓ 24 ਘੰਟਿਆਂ 'ਚ ਇਸ ਨਹਿਰ ਦਾ ਇਹ ਹਾਲ ਹੋ ਗਿਆ, ਤੇ ਜੇ ਲਗਾਤਾਰ ਪਾਣੀ ਚੱਲੇਗਾ, ਇਸ ਨਹਿਰ ਦਾ ਕੀ ਬਣੇਗਾ? ਸਾਡਾ ਕਰੋੜਾਂ ਰੁਪਈਆਂ ਦਾ ਖਰਚ, ਇਹ ਪੈਸਾ ਸਾਡਾ ਹੈ, ਨਾ ਸਰਕਾਰ ਦਾ ਹੈ, ਨਾ ਠੇਕੇਦਾਰ ਦਾ ਹੈ। ਸਾਡਾ ਕਿਸਾਨਾਂ ਦਾ ਖੂਨ ਪਸੀਨੇ ਦੀ ਕਮਾਈ ਇੱਥੇ ਲੱਗ ਰਹੀ ਹੈ, ਪਰ ਉਹ ਲੁੱਟੀ ਜਾ ਰਹੀ ਹੈ। ਲੁੱਟੀ ਇਸ ਢੰਗ ਨਾਲ ਜਾ ਰਹੀ ਹੈ ਵੀ ਇਹ ਨਾ ਤਾਂ ਢੰਗ ਸਿਰ ਕੰਮ ਕਰ ਰਹੇ ਨੇ, ਹੁਣ ਉਧਰ ਮਿੱਟੀ ਪਾਈ ਜਾਂਦੇ ਨੇ। ਜਦੋਂ ਬਣਨ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਇਹਦੇ ਉੱਤੇ ਨਾ ਤਾਂ ਇਹਦੇ ਉੱਤੇ ਰੂਲਰ ਫੇਰਿਆ ਗਿਆ, ਨਾ ਕੋਈ ਹੋਰ ਕਟਾਈ ਵਾਲੀ ਚੀਜ਼ ਫੇਰੀ ਗਈ। ਸਿਰਫ ਤੇ ਸਿਰਫ ਟਰਾਲੀਆਂ ਨਾਲ ਜਿੰਨੀ ਕਟਾਈ ਹੋਈ ਉਹ ਕੀਤੀ ਗਈ, ਜਾਂ JCB machine ਜਿਹੜੀ ਉੱਤੇ ਟੁਰੀ ਫਿਰੀ ਉਹਦੇ ਨਾਲ ਕਟਾਈ ਹੋਈ ਹੈ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਇਹਨੂੰ ਸਹੀ ਢੰਗ ਨਾਲ ਕੰਮ ਕਰਾਓ ਤੇ ਇਹ ਜਿਹੜਾ ਪਟੜਾ 5 ਫੁੱਟ ਦਾ ਕੰਧਾ, ਇਹਨੂੰ 7 ਫੁੱਟ ਕਰਾਓ। ਪੂਰੀ ਤਰ੍ਹਾਂ ਨਾਲ ਇਹਦੇ ਉੱਤੇ ਟਰਾਲੀਆਂ ਚੱਲਣ, ਪੂਰੀ ਤਰ੍ਹਾਂ ਇਹਦੀ ਕਟਾਈ ਕਰੋ। ਆਹ ਬੰਨ ਮੈਂ ਗਰੰਟੀ ਨਾਲ ਅੱਜ ਲਿਖ ਕੇ ਦੇ ਸਕਦਾ ਵੀ 6 ਮਹੀਨੇ ਤੋਂ ਪਹਿਲਾਂ ਇਹ ਨਹਿਰ ਇੱਥੋਂ ਨਾ ਟੁੱਟੇ ਤਾਂ ਮੇਰੇ ਨਾਲ ਜੋ ਮਰਜ਼ੀ ਪ੍ਰਸ਼ਾਸਨ ਕਰ ਲਵੇ।
ਇੱਕ ਮਿੰਟ, ਇੱਧਰ ਥੋੜਾ ਕੈਮਰਾ ਘੁਮਾਇਆ ਜੇ ਤੁਸੀਂ। ਇਹ ਸਾਹਮਣੇ ਦੇਖੋ, ਉੱਥੋਂ ਜਾ ਕੇ 2 ਫੁੱਟ ਹੋ ਜਾਂਦੀ। ਤੁਸੀਂ 1 ਮਿੰਟ ਅੱਗੇ ਆ ਜਾਓ।
1 ਮਿੰਟ ਅੱਗੇ ਚਲੋ, ਮੈਂ ਵਿਖਾਣਾ ਨਹਿਰ ਨੂੰ ਤੇੜ ਉੱਥੋਂ ਹੁਣੇ ਪੈ ਚੁੱਕੀ ਹੈ ਫਰਸ਼ ਨੂੰ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਆਹ ਵੇਖੋ। ਇੱਥੇ ਪਾਰਾ ਜਮੇ ਨਹੀਂ ਰਹਿ ਗਿਆ।
ਛੋਟੇ ਤੁਸੀਂ ਇੱਧਰ ਕੈਮਰਾ ਲਾ ਕੇ ਦਿਖਾਓ, ਇੱਥੇ 1 ਫੁੱਟ ਵੀ ਪਾਰਾ ਨਹੀਂ ਹੈ ਤੇ ਇਹਨੂੰ ਦਰਾੜ ਪੈ ਚੁੱਕੀ ਹੁਣੇ। ਆਹ ਤੁਸੀਂ ਦੇਖ ਲਓ।
ਗਿੱਠ ਵੀ ਨਹੀਂ ਬਣਨੀ।
ਆਹ ਦੇਖੋ ਤੁਸੀਂ, ਇਹਦੇ 1 ਫੁੱਟ ਵੀ ਪਾਰਾ ਨਹੀਂ ਗਾ, 1 ਫੁੱਟ ਵੀ ਤੁਸੀਂ ਦੇਖ ਲਓ ਤੇ ਇਹਨੂੰ ਦਰਾੜਾਂ ਪੈ ਚੁੱਕੀਆਂ ਨੇ।
ਆਹ ਪਟੜੇ ਨੂੰ ਆਹ ਵੇਖੋ, ਸਾਰੀਆਂ ਤੇੜਾਂ ਆਈਆਂ ਜਾਂਦੀਆਂ ਨੇ। ਆਹ ਤੇੜ ਸਾਰੀ ਤੋੜ ਵੇਖ ਲਓ, ਲੰਮੀ ਕਦੀ ਉਹ ਵੇਖ ਲਓ, ਥੱਲੋਂ ਪੈ ਚੁੱਕੀ ਹੈ। ਜੇ ਇਹਦਾ ਪ੍ਰਬੰਧ ਹੁਣੇ ਨਹੀਂ ਕਰਦੇ, ਇਹ ਪਟੜਾ ਦਾ ਕੱਲ ਦੇ ਦਿਨ ਵੀ ਸ਼ਾਇਦ ਕੱਢੇ, ਪਰਸੋਂ ਤੋਂ ਪਹਿਲਾਂ ਪਹਿਲਾਂ ਪਟੜਾ ਥੱਲੇ ਜਾ ਪਵੇਗਾ।
ਕਿਸਾਨ ਦੇ ਇੱਥੇ ਜਦੋਂ ਇਹ ਟੁੱਟੀ ਤੇ ਇਹਦੀ ਫਸਲ ਦਾ ਨੁਕਸਾਨ ਹੋ ਗਿਆ ਤੇ ਇਹਦਾ ਨੁਕਸਾਨ ਪੂਰਾ ਕੌਣ ਕਰੇਗਾ? ਇਹ ਤੁਸੀਂ ਵੇਖ ਲਓ, ਇੱਥੋਂ 1.5 ਫੁੱਟ ਵੀ ਪਾਰਾ ਨਹੀਂ ਹੈਗਾ, 1 ਫੁੱਟ ਪਾਰਾ ਰਹਿ ਗਿਆ ਇੱਥੇ ਆਣ ਕੇ।
ਹੁਣ।
ਤੇ ਅਸੀਂ ਇਹ ਜਿਹੜੇ ਵੀ ਇਸ ਨਹਿਰ ਮਹਿਕਮੇ ਦਾ ਜੇਈ ਐਕਸੀਅਨ, ਉਹਨਾਂ ਨੂੰ ਅੱਗੇ ਕਈ ਵਾਰ ਅਪੀਲ ਕਰ ਚੁੱਕੇ ਹਾਂ, ਪਰ ਸਾਡੀ ਉਹ ਗੱਲ ਸੁਣਨ ਨੂੰ ਤਿਆਰ ਨਹੀਂ। ਅਗਰ ਇਹ ਗੱਲ ਨਹੀਂ ਸੁਣਦੇ, ਅਸੀਂ ਇਸੇ ਚੀਜ਼ ਨੂੰ ਚੱਕ ਤੇ ਸਾਨੂੰ ਕੋਰਟ ਤੱਕ ਜਾਣਾ ਪਿਆ, ਅਸੀਂ ਕੋਰਟ ਤੱਕ ਵੀ ਜਾਵਾਂਗੇ। ਅਸੀਂ ਇਸ ਟਾਈਮ ਠੇਕੇਦਾਰ ਨੂੰ ਬਖਸ਼ਾਂਗੇ ਨਹੀਂ। ਸਾਡੀ ਬਿਲਕੁਲ ਸੁਣਵਾਈ ਨਹੀਂ ਹੋ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹਾਂਜੀ, ਇਹ ਸੀ ਨਹਿਰ ਦੇ ਹਾਲਾਤ ਜੋ ਕਿ ਤਾਜ਼ੀ ਬਣ ਰਹੀ ਹੈ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਇੱਥੇ ਆਏ ਸਨ, ਉਹਨਾਂ ਨੇ ਮੁਆਇਨਾ ਕੀਤਾ ਹੈ ਤੇ ਨਹਿਰ ਤਾਂ ਬਣਨ ਤੋਂ ਪਹਿਲਾਂ ਹੀ ਟੁੱਟਣ ਲੱਗ ਪਈ ਏ। ਇਸ ਵਾਸਤੇ ਹੁਣ
2 ਮਿੰਟ ਵੇਖਣਾ ਹੈ, ਉਹ ਜੇ ਦਰਬਾਰਾਂ ਨੂੰ ਲੈ ਕੇ ਆਂਦਾ ਠੀਕ ਹੈ, ਨਹੀਂ
ਤੇ ਸਾਰਾ ਹਾਲ ਤੁਹਾਡੇ ਸਾਹਮਣੇ ਹੀ ਹੈ। ਬਣਨ ਤੋਂ ਪਹਿਲਾਂ ਟੁੱਟਣ ਦੀ ਕਗਾਰ ਤੇ ਹੈ ਨਹਿਰ। ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਆਏ ਸੀ, ਉਹਨਾਂ ਨੇ ਪੂਰਾ ਜਾਇਜ਼ਾ ਲਿਆ ਹੈ ਨਹਿਰ ਦਾ ਤੇ
ਇਹ ਜ਼ਮੀਨ ਮਤਲਬ ਇੱਥੇ ਆਪਣੇ ਪਿੰਡ 'ਚ ਹੀ ਆਪਣੀ
ਸਾਰੀ ਕੰਡੀਸ਼ਨ ਦਾ ਹਾਲਾਤ
ਨਾਲ
ਆ ਵੇਖਾ ਖੜੇ।
ਦੱਸਿਆ ਜਾ ਰਿਹਾ ਹੈ।
ਨਾਲ ਇਹਨਾਂ ਨੂੰ ਬੁਲਾਓ ਵੀ ਸਾਡਾ ਕੱਲ ਨੂੰ ਨੁਕਸਾਨ ਹੋ ਗਿਆ ਤਾਂ
ਇਹ ਦੁਨੀਆ
ਇਹ ਬਿਲਕੁਲ ਨੁਕਸਾਨ ਹੋ ਸਕਦਾ ਹੈ ਕੱਲ੍ਹ ਨੂੰ। ਇਸ ਲਹਿੰਦੇ ਵਾਲੇ ਪਾਸੇ ਦਾ ਜਿਹੜਾ ਪਾਰਾ ਹੈ, ਉਹ ਸਿਰਫ 1 ਫੁੱਟ ਦਾ ਹੈ ਤੇ ਇਹੀ ਗੱਲ ਦਾ ਰੋਣਾ ਰੋ ਰਹੇ ਨੇ ਸਾਰੇ ਵੀ ਕੱਲ੍ਹ ਨੂੰ ਇਧਰ ਘੱਟ ਤੋਂ ਘੱਟ ਵੀ 10 ਫੁੱਟ ਡੂੰਘੀ ਥਾਂ ਹੈ ਤੇ ਜੇਕਰ ਟੁੱਟਦੀ ਹੈ ਨਹਿਰ ਤੇ ਇਧਰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਇਸ ਵਾਸਤੇ ਸਾਰੇ ਇਹੀ ਗੱਲ ਕਰ ਰਹੇ ਨੇ ਵੀ ਇਸ ਤੇ ਗੌਰ ਕੀਤਾ ਜਾਵੇ।
ਸਰਕਾਰ ਪਾਣੀ ਛੱਡ ਵਿੱਚ ਵੜੋ, ਇੱਥੋਂ ਆ ਕੇ ਅਸੀਂ ਪੈਦਲ ਵਿੱਚ ਖਲੋ ਖਲੋ ਸਾਰਾ ਸਾਰਾ ਦਿਨ ਵਿੱਚ ਖਲੋਤੇ ਰਹਿੰਦੇ ਹੁੰਦੇ ਸੀ, ਕਿਉਂਕਿ ਸਾਡੀ ਹੈਗਾ ਫਸਲ ਡੁੱਬਦੀ।
ਅੱਗੇ ਨਹੀਂ ਸੰਭਲਦਾ ਪਾਣੀ ਸੀ ਤੇ।
ਹੋਰ ਯਾਰ, ਬਹੁਤ ਨੁਕਸਾਨ ਹੈ, ਬਹੁਤ ਨੁਕਸਾਨ ਹੈ।
ਸਾਡਾ ਵੀ ਜਦੋਂ ਟੁੱਟਦਾ ਸੀ ਆਪਣੇ ਮੋਹਨ ਦਾ ਸੂਆ, ਸੂਆ ਸਾਰਾ ਇੱਧਰ।
ਕੋਈ ਨਹੀਂ, ਆਪਾਂ ਸੈਟਿੰਗ ਕਰ ਦਿੰਦੇ ਹਾਂ। ਇਹ ਪੁੱਠੇ ਪਾਸੇ ਮਿੱਟੀ ਲਾਣ ਲੱਗੇ ਹੋਏ ਨੇ ਕਿ ਨਹੀਂ? ਕਿਉਂ ਜੱਸਿਆ? ਮੈਂ ਪੁੱਠੇ ਪਾਸੇ ਮਿੱਟੀ ਲਾਣ ਲੱਗੇ ਹੋਏ ਨੇ ਉਧਰਲੇ ਪਾਸੇ, ਜਿੱਧਰ ਲਾਣ ਵਾਲੀ ਉਧਰ ਲਾਉਂਦੇ ਨਹੀਂ ਪਏ।
ਹੈਲੋ, ਨਹੀਂ, ਕਿੱਧਰ ਟਾਇਰੀ ਚਾਈ ਫਿਰਦੇ ਸੀ?
ਐਸ ਦਲਵਾੜ ਦੀ ਗੱਲ ਕੀਤੀ ਜਾ ਰਹੀ ਹੈ, ਠੀਕ ਹੈ। ਆ ਜੋ ਦਰੇੜਾਂ ਪਈਆਂ ਪਈਆਂ ਨੇ ਨਹਿਰ ਦੀਆਂ, ਇਹਦੇ ਤਰ੍ਹਾਂ ਹੀ ਸਾਰੇ ਪਾਸੇ ਇਧਰੋਂ ਕਰੈਕ ਆਣੇ ਸ਼ੁਰੂ ਹੋ ਗਏ ਨੇ ਨਹਿਰ 'ਚ। ਇਸ ਵਾਸਤੇ ਸਾਰੇ ਲੋਕਾਂ ਨੇ ਆਵਾਜ਼ ਉਠਾਈ ਹੈ ਕਿ ਜੋ ਨਹਿਰ ਦੇ ਠੇਕੇਦਾਰ ਨੇ, ਉਹ ਆ ਕੇ ਇਸ ਦੀ ਸਾਰ ਲੈਣ ਤੇ ਇਹਦੇ ਤੇ ਥੋੜ੍ਹਾ ਜਿਹਾ ਗੰਭੀਰਤਾ ਨਾਲ ਡਿਸੀਜਨ ਲੈਣ। ਹੈਂ? ਹੋਰ ਉਹ ਅਗਾਂਹ ਤਰੇੜਾਂ ਪਈਆਂ ਜਾਂਦੀਆਂ ਨੇ। ਉਹ ਅੱਗੇ ਚਲਾ ਜਾ, ਅੱਗੇ ਜਿੱਥੇ ਉਹ ਖੜੇ ਨੇ ਉਹਦੇ ਸਾਹਮਣੇ। ਹੈਂ? ਇੱਧਰ ਮਿੱਟੀ ਕੋਈ ਨਹੀਂ ਤਾਂ ਉਧਰ ਬੰਨ ਚੜਾਈ ਜਾਂਦੇ ਨੇ। ਹਾਂ, ਉਧਰ ਜਗ੍ਹਾ ਜਾ ਕੇ ਵੇਖ, 2 ਫੁੱਟ ਸਿਰਫ, ਫੁੱਟ ਵੀ ਨਹੀਂ ਗਈ। ਇਹ ਸਾਰਾ ਇਕੱਠ ਨਹਿਰ ਨੂੰ ਵੇਖਣ ਵਾਸਤੇ ਆਇਆ ਹੈ।
ਉੱਚੀ ਬੋਨੀ ਤੇ ਜਿਹੜਾ ਨਹੀਂ ਆਉਂਦੀ, ਥੱਲੇ ਜਾ, ਥੱਲੇ ਆ, ਬਿਲਕੁਲ ਜ਼ੂਮ ਕਰਕੇ, ਨੇੜੇ ਕਰਕੇ ਸਾਰੀ ਬਣਾ ਲੈ। ਬਾਅਦ ਵਿੱਚ ਨਾ ਉੱਤੋਂ ਮਿੱਟੀ ਨਾਲ ਨੱਪ ਦੇਣੀ।
ਪਾਣੀ ਭਰਿਆ ਨੇ ਤੇ ਜਾਣੀ ਕਿ, ਹੈਂ।
ਉਹ ਪਰਲੇ ਪਾਸੇ ਵਾਲੀ ਬਣਾ ਲੈ, ਉਹ ਚਾਰ ਚੁਫੇਰੇ ਵਾਲੀ ਬਣਾ ਲੈ।
ਸਹੀ ਗੱਲ, ਕਟਾਈ ਪੂਰੀ ਨਹੀਂ ਹੋਈ।
ਨਹੀਂ, ਅਸੀਂ ਇਹਨਾਂ ਨੂੰ ਬੜਾ ਕਿਹਾ ਸੀ ਵੀ ਇਹਦੀ ਕਟਾਈ ਨਹੀਂ ਹੋ ਰਹੀ। ਦੂਜੀ ਗੱਲ, ਇਹਨਾਂ ਇੱਥੇ ਗੰਦ ਮੰਦ ਸਾਰਾ ਵਿੱਚ ਦੱਬਿਆ ਹੈ।
ਉਹ ਗਾਂਹ ਲਿਫਾਫਿਆਂ ਦਾ ਤਾਂ ਕੰਮ ਖਰਾਬ ਹੋਇਆ ਸਾਰਾ। ਲਓ ਜੀ, ਨਹਿਰ ਦਾ ਮੁਆਇਨਾ ਹੋ ਗਿਆ ਹੈ। ਨਹੀਂ, ਸਹੀ ਗੱਲ ਯਾਰ, ਤਰੇੜਾਂ ਆਂਦੀਆਂ ਜਾਂਦੀਆਂ ਨੇ, ਜਿਹੜੀ ਗੱਲ ਸਹੀ ਉਹ ਸਹੀ ਹੈ, ਠੀਕ ਹੈ ਨਾ? ਉਹ ਮੰਨ ਲਓ ਅਜੇ ਬਣਦੀ ਪਈ ਹੈ ਤੇ ਟੁੱਟੀ ਪਹਿਲਾਂ ਜਾਂਦੀ ਹੈ। ਇਸ ਵਾਸਤੇ ਨਾ ਇਹਦੇ ਤੇ ਹੋਣਾ ਤਾਂ ਚਾਹੀਦਾ। ਇਧਰਲੇ ਪਾਸੇ ਯਾਰ ਪਾਰਾ ਹੀ ਬੜਾ ਘੱਟ ਹੈ। ਆਹ ਜਿਹੜਾ ਆਹ ਏਰੀਆ ਦਿਸ ਰਿਹਾ ਨਾ, ਇਧਰ ਸਿਰਫ ਫੁੱਟ ਡੂਢ ਪਾਰਾ ਹੈਗਾ ਹੈ। ਤੇ ਇਧਰਲੀ ਸਾਈਡ ਬੰਨ ਚੜ੍ਹਾਈ ਜਾਂਦੇ ਨੇ ਬਹੁਤ ਵੱਡਾ। ਇਸ ਕਰਕੇ ਇਸ ਮਸਲੇ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਆਏ ਸੀ ਇੱਥੇ ਤੇ ਉਹ ਆਪਦੇ ਵਿਚਾਰ ਰੱਖ ਗਏ ਨੇ। ਅੱਗੇ ਵੇਖੋ ਹੁਣ ਕਾਰਵਾਈ ਹੁੰਦੀ ਕਿ ਨਹੀਂ। ਤੇ ਮੇਰਾ ਚੈਨਲ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰੋ।